Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਪ੍ਰੋਗਰਾਮ ਵੇਲੇ ਦੀ ਗੱਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦੋਸਤੋ, ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਸਭ ਦੇ ਸਾਹਮਣੇ ਆ ਚੁੱਕੇ ਨੇ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਮਾਡਲ ਹੀ ਫੇਲ ਹੋ ਗਿਆ ਤੇ ਭਾਜਪਾ ਨੇ ਦੋ ਤਿਹਾਈ ਬਹੁਮਤ ਨਾਲ ਜਿੱਤ ਹਾਸਲ ਕੀਤੀ ਹੈ ਤੇ ਇਸ ਜਿੱਤ ਤੋਂ ਤੁਰੰਤ ਬਾਅਦ ਆਮ ਆਦਮੀ ਪਾਰਟੀ ਨੇ ਮੰਥਨ ਸ਼ੁਰੂ ਕਰ ਦਿੱਤਾ ਤੇ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਾਰੇ ਵਿਧਾਇਕ ਸੱਦੇ ਨੇ ਤੇ ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਅੱਜ ਹਾਜ਼ਰ ਨੇ ਸਾਡੇ ਦੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਰੁਚਿਕਾ ਐਮ ਖੰਨਾ ਜੀ। ਰੁਚਿਕਾ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you Atish ji.
Ruchika ma'am, Delhi ਦੇ ਨਤੀਜੇ ਆਉਣ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਾਰੇ ਵਿਧਾਇਕ ਦਿੱਲੀ 'ਚ ਸੱਦ ਲਏ ਨੇ, ਉੱਥੇ ਮੀਟਿੰਗ ਹੋਣ ਜਾ ਰਹੀ ਹੈ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਮੀਟਿੰਗ ਦਾ ਕੀ ਕਾਰਨ ਹੈ, ਉੱਥੇ ਕਿਉਂ ਮੀਟਿੰਗ ਹੋ ਰਹੀ
ਆਤਿਸ਼ ਜੀ, ਮੀਟਿੰਗ ਦੇ ਨਾ ਕਈ ਕਾਰਨ ਸਾਹਮਣੇ ਆ ਰਹੇ ਨੇ। ਇੱਕ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਜਦੋਂ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਹਾਰ ਹੋਈ ਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਇੱਕ ਤਰ੍ਹਾਂ ਦਾ ਡਰ ਜਿਹਾ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤੇ ਹਾਲਾਂਕਿ ਕਿਹਾ ਇਹ ਜਾ ਰਿਹਾ ਕਿ ਵੀ ਇਹ ਮੀਟਿੰਗ ਇਸ ਕਰਕੇ ਸੱਦੀ ਗਈ ਹੈ ਕਿਉਂਕਿ ਵਿਧਾਇਕ, ਪੰਜਾਬ ਦੇ ਵਿਧਾਇਕਾਂ ਨੇ ਬਹੁਤ ਚੰਗਾ ਕੰਮ ਕੀਤਾ ਸੀ ਦਿੱਲੀ ਵਿੱਚ। ਤੁਹਾਨੂੰ ਪਤਾ ਹੀ ਹੈਗਾ ਵੀ ਦਿੱਲੀ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਉਸ ਵੇਲੇ ਪੰਜਾਬ ਦੇ ਜਿੰਨੇ ਵੀ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ, ਜਿੰਨੇ ਵੀ ਆਪ ਦੇ ਸੀਨੀਅਰ ਲੀਡਰ ਰਹੇ ਨੇ ਇੱਥੇ ਪੰਜਾਬ, ਉਹ ਸਾਰੇ ਦੇ ਸਾਰੇ ਉੱਥੇ ਪ੍ਰਚਾਰ ਕਰ ਰਹੇ ਸੀ। ਕਿਹਾ ਇਹ ਜਾ ਰਿਹਾ ਵੀ ਉਹਨਾਂ ਦਾ ਸ਼ੁਕਰ ਸ਼ੁਕਰੀਆ ਕਰਨ ਵਾਸਤੇ ਮੀਟਿੰਗ ਸੱਦੀ ਗਈ ਹੈ। ਪਰ ਇਹਦੇ ਵਿੱਚ ਜਿਹੜੀ ਧਿਆਨ ਦੇਣ ਵਾਲੀ ਗੱਲ ਹੈ ਉਹ ਇਹ ਹੈਗੀ ਆ ਕਿ ਜਿਹੜੀ ਮੀਟਿੰਗ ਹੈਗੀ ਉਹ ਕਪੂਰਥਲਾ ਹਾਊਸ ਸੱਦੀ ਗਈ ਹੈ।
ਹੈ? ਜੀ।
ਜਿਹੜਾ ਕਪੂਰਥਲਾ ਹਾਊਸ ਹੈ ਉਹ ਪੰਜਾਬ ਸੀਐਮ ਦਾ ਆਫੀਸ਼ੀਅਲ ਰੈਜ਼ੀਡੈਂਸ ਹੁੰਦਾ ਹੈ ਜਦੋਂ ਉਹ ਦਿੱਲੀ ਜਾਂਦੇ ਨੇ।
ਜੀ।
ਉੱਥੇ ਆਪ ਆਪ ਦੀ ਮੀਟਿੰਗ ਸੱਦੀ ਗਈ ਹੈ। ਅਰਵਿੰਦ ਕੇਜਰੀਵਾਲ ਜੀ ਉਹ ਮੀਟਿੰਗ ਨੂੰ ਲੈਣਗੇ, ਕਿਉਂਕਿ ਪ੍ਰਤਾਪ ਬਾਜਵਾ ਜੀ ਇਹ ਗੱਲ ਬਾਰ-ਬਾਰ ਛਾਤੀ ਠੋਕ ਕੇ ਕਹਿ ਰਹੇ ਨੇ ਵੀ ਆਪ ਦੇ ਕਰੀਬ ਵੀਹ ਦੇ ਕਰੀਬ ਐਮਐਲਏਜ਼ ਨੇ ਜਿਹੜੇ ਮੇਰੇ ਸੰਪਰਕ ਵਿੱਚ ਹੈਗੇ ਨੇ। ਕਦੇ ਵੀਹ ਕਹਿੰਦੇ ਨੇ, ਕਦੇ ਕਹਿੰਦੇ ਨੇ ਨਹੀਂ ਇੱਕੀ ਨੇ, ਕਦੇ ਕਹਿੰਦੇ ਨੇ ਇਕੱਤੀ ਨੇ, ਤੇ ਉਹ ਕਹਿੰਦੇ ਨੇ ਵੀ ਆਪ ਦੇ ਐਮਐਲਏਜ਼ ਮੇਰੇ ਟੱਚ ਵਿੱਚ ਨੇ। ਦੂਜੀ ਗੱਲ ਇਹ ਵੀ ਹੈਗੀ ਆ ਕਿ ਆਮ ਆਦਮੀ ਪਾਰਟੀ ਜਦੋਂ ਤੋਂ ਪੰਜਾਬ ਸੱਤਾ ਚ ਆਈ ਆ, ਉਹ ਇੱਕ ਗੱਲ ਬਾਰ-ਬਾਰ ਕਹਿ ਰਹੀ ਹੈ ਵੀ ਇੱਥੇ ਆਪਰੇਸ਼ਨ ਲੋਟਸ ਜਿਹੜਾ ਹੈਗਾ, ਜਿਹੜਾ ਬੀਜੇਪੀ ਦਾ ਉਹ ਚੱਲ ਰਿਹਾ, ਤੇ ਇਹਨਾਂ ਨੂੰ ਖਤਰਾ ਹੈਗਾ ਵੀ ਕਿਤੇ ਬਹੁਤ ਸਾਰੇ ਸਾਡੇ ਐਮਐਲਏਜ਼ ਜਿਹੜੇ ਨਾਰਾਜ਼ ਨੇ ਪਾਰਟੀ ਤੋਂ, ਉਹ ਟੁੱਟ ਕੇ ਕਿਤੇ ਹੋਰ ਨਾ ਚੱਲ ਜਾਣ।
ਜੀ, ਫਿਰ ਇਸ ਮੀਟਿੰਗ 'ਚ ਉੱਥੇ ਤੁਹਾਨੂੰ ਕੀ ਲੱਗਦਾ ਕੀ ਗੱਲਬਾਤ ਹੋ ਸਕਦੀ ਹੈ?
ਜੀ, ਮੀਟਿੰਗ ਵਿੱਚ ਇੱਕ ਤਾਂ ਸਭ ਤੋਂ ਵੱਡੀ ਗੱਲ ਜਿਹੜਾ ਮੈਨੂੰ ਲੱਗਦਾ ਹੋਏਗੀ ਉਹ ਹੋਏਗੀ ਵੀ ਸਾਰਿਆਂ ਨੂੰ ਕਿਹਾ ਜਾਏਗਾ ਵੀ ਤੁਸੀਂ ਇਕਜੁੱਟ ਹੋ ਕੇ ਰਹਿਣਾ ਹੈ, ਹੈ ਨਾ। ਸਭ ਤੋਂ, ਕਿਉਂਕਿ ਉਹ ਪਾਰਟੀ ਵਾਸਤੇ ਸਭ ਤੋਂ ਵੱਡੀ ਹੁਣ ਇਸ ਵੇਲੇ ਜਿਹੜੀ ਚਿੰਤਾ ਦਾ ਵਿਸ਼ਾ ਹੈਗੀ ਆ ਹੈਗਾ ਉਹ ਇਹ ਇਹੋ ਹੈਗਾ ਵੀ ਉੱਥੇ ਪਾਰਟੀ ਦੇ ਵਿਧਾਇਕ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਰੱਖੀਏ। ਇੱਕ ਤਾਂ ਇਹ ਗੱਲ ਕਹੀ ਜਾਏਗੀ। ਦੂਜਾ ਮੈਨੂੰ ਲੱਗਦਾ ਹੈ ਲੋਕਾਂ ਨੂੰ ਇਹ ਵੀ ਕਿਹਾ ਜਾਏਗਾ ਵੀ ਤੁਸੀਂ ਡਿਸਪਲਿਨ ਵਿੱਚ ਰਹਿਣਾ ਹੈ, ਕਿਉਂਕਿ ਪਿੱਛੇ ਕਈ ਇੰਸਟੈਂਸ ਹੋਏ ਨੇ ਜਿੱਥੇ ਆਪ ਦੇ ਐਮਐਲਏਜ਼ ਨੇ ਆਪਦੀ ਪਾਰਟੀ ਦੇ ਅਗੇਂਸਟ ਗੱਲਬਾਤ ਕੀਤੀ ਆ। ਜੇ ਆਪਾਂ ਡਾਕਟਰ ਅਜੇ ਗੁਪਤਾ ਨੂੰ ਲੈ ਲਈਏ, ਫਿਰ ਹੁਣੇ ਥੋੜ੍ਹੇ ਦਿਨ ਪਹਿਲਾਂ ਜਦੋਂ ਬਠਿੰਡਾ ਦੇ ਮੇਅਰ ਦਾ ਚੁਣਾਵ ਹੋਇਆ ਤੇ ਬਠਿੰਡਾ ਦੇ ਜਿਹੜੇ ਐਮਐਲਏ ਨੇ ਡਾਕਟਰ ਜਗਰੂਪ, ਮਿਸਟਰ ਮਿਸਟਰ ਜਗਰੂਪ, ਉਹਨਾਂ ਨੇ ਆਪ ਦੇ ਹੀ ਬੰਦਿਆਂ ਆਮ ਆਦਮੀ ਪਾਰਟੀ ਦੇ ਆਪਣੀ ਪਾਰਟੀ ਦੇ ਬੰਦਿਆਂ ਦੇ ਅਗੇਂਸਟ ਵੋਟ ਕਰਕੇ ਤੇ ਕਾਂਗਰਸ ਦੇ ਬੰਦੇ ਨੂੰ ਵੋਟ ਦਿੱਤਾ, ਤੇ ਇਹੋ ਜਿਹੀ ਗੱਲ ਨੂੰ ਗੱਲ ਤੋਂ ਬਚਣ ਲਈ ਕਿਹਾ ਜਾਏਗਾ।
ਜੀ ਜੀ।
ਦੂਜਾ, ਮੈਨੂੰ ਲੱਗਦਾ ਹੈ ਕਿ ਮੰਤਰੀਆਂ ਨੂੰ ਇਹ ਵੀ ਕਿਹਾ ਜਾਏਗਾ ਵੀ ਹੁਣ ਕਿਉਂਕਿ ਆਮ ਆਦਮੀ ਪਾਰਟੀ ਵਾਸਤੇ ਸਿਰਫ ਇੱਕ ਪੰਜਾਬ ਮਾਡਲ ਰਹਿ ਗਿਆ, ਦਿੱਲੀ ਦਾ ਮਾਡਲ ਤਾਂ ਜਿਹੜਾ ਉਹਦਾ ਫੇਲ ਹੋ ਗਿਆ, ਤੇ ਹੁਣ ਜਿਹੜਾ ਪੰਜਾਬ ਦਾ ਮਾਡਲ ਹੈ ਉਹਨੂੰ ਇੱਕ ਮਾਡਲ ਬਣਾਉਣ ਵਾਸਤੇ ਮੰਤਰੀਆਂ ਨੂੰ ਕਿਹਾ ਜਾਏਗਾ, ਲੀਡਰਾਂ ਨੂੰ ਕਿਹਾ ਜਾਏ ਜਾਏਗਾ।
ਜੀ ਫੇਲ ਹੋ ਗਿਆ।
ਇੱਕ ਪਾਰਟੀ ਵਿੱਚ ਜਿਹੜੀ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈਗਾ ਤੇ ਪਾਰਟੀ ਦੇ ਬਹੁਤ ਸਾਰੇ ਲੀਡਰ ਸੋਚਦੇ ਨੇ ਵੀ ਜਿਹੜਾ ਇਹਨਾਂ ਦਾ ਦਿੱਲੀ ਵਿੱਚ ਫਾਲ ਹੋਇਆ ਉਹਦਾ ਇੱਕ ਮੁੱਖ ਕਾਰਨ ਸੀ ਕਿ ਉਹ ਵੈਗਨ ਆਰ ਤੋਂ ਸਿੱਧਾ ਪ੍ਰਾਈਵੇਟ ਜੈਟ 'ਚ ਪਹੁੰਚ ਗਏ।
ਜੀ
ਤੇ ਇੱਥੇ ਮੰਤਰੀਆਂ ਨੂੰ, ਐਮਐਲਏਜ਼ ਨੂੰ, ਸਾਰੇ ਲੀਡਰਾਂ ਨੂੰ ਮੈਨੂੰ ਲੱਗਦਾ ਇਹ ਵੀ ਕਿਹਾ ਜਾਏਗਾ ਵੀ ਤੁਸੀਂ ਲੋਕਾਂ ਨਾਲ ਜੁੜ ਕੇ ਤੇ ਬਿਲਕੁਲ ਨੀਚੇ ਸਤਰ ਤੇ ਕੰਮ ਕਰੋ।
ਜੀ ਰੁਚਿਕਾ ਜੀ, ਜਿਵੇਂ ਤੁਸੀਂ ਕਿਹਾ ਵੀ ਪੰਜਾਬ ਮਾਡਲ ਬਾਰੇ ਹੁਣ ਵਿਚਾਰ ਕਰ ਸਕਦੇ ਹਾਂ, ਪਰ ਜੇ ਪੰਜਾਬ ਦੀ ਗੱਲ ਕਰ ਲਈਏ, ਪਿਛਲੇ ਚਾਰ ਮਹੀਨੇ ਤੋਂ ਪੰਜਾਬ 'ਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਤੇ ਹੁਣ ਵੀ ਤੀਜੀ ਵਾਰ ਲਗਾਤਾਰ ਜਿਹੜੀ ਕੈਬਨਿਟ ਦੀ ਮੀਟਿੰਗ ਦੀ ਡੇਟ ਪੋਸਟਪੋਨ ਕੀਤੀ ਗਈ, ਫਿਰ ਇਸ ਨੂੰ ਕਿਵੇਂ ਦੇਖੋਗੇ ਤੁਸੀਂ?
ਮੀਟਿੰਗ ਦਾ ਪੋਸਟਪੋਨ ਕਰਨ ਦਾ ਤਾਂ ਕਾਰਨ ਇਹੋ ਹੈਗਾ ਕਿ ਬਈ ਦਿੱਲੀ ਵਿੱਚ ਬੁੱਧਵਾਰ ਕੱਲ ਮੀਟਿੰਗ ਰੱਖੀ ਹੋਈ, ਅੱਜ ਪਹਿਲਾਂ ਇਹਨਾਂ ਸਭ ਤੋਂ ਪਹਿਲਾਂ ਇਹਨਾਂ ਨੇ ਮੀਟਿੰਗ ਕੈਬਨਿਟ ਦੀ ਰੱਖੀ ਸੀਗੀ ਛੇ ਛੇ ਤਰੀਕ ਦੀ, ਫਿਰ ਇਹਨਾਂ ਨੇ ਸੋਚਿਆ ਵੀ ਨਹੀਂ ਨਤੀਜੇ ਆਉਣ ਦੇ ਉਸ ਤੋਂ ਬਾਅਦ ਰੱਖਦੇ ਹਾਂ, ਇਹਨਾਂ ਨੇ ਦਸ ਦੀ ਕਰਤੀ।
ਜੀ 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 ਫਿਰ ਦਸ ਕਰਤੀ ਜੀ।
ਫਿਰ ਕੱਲ ਸਡਨਲੀ ਸ਼ਾਮੀ ਮੈਸੇਜ ਆਇਆ ਕਿ ਵੀ ਜਿਹੜੀ ਕੈਬਨਿਟ ਦੀ ਮੀਟਿੰਗ ਹੈਗੀ ਉਹ ਪੋਸਟਪੋਨ ਕੀਤੀ ਜਾ ਰਹੀ ਹੈ। ਉਹਦਾ ਮੈਨੂੰ ਲੱਗਦਾ ਹੈ ਕਿ ਕਾਰਨ ਸਿਰਫ ਇਹ ਸੀਗਾ ਕਿ ਮੰਗਲਵਾਰ ਨੂੰ ਦਿੱਲੀ ਵਿੱਚ ਸਾਰੇ ਵਿਧਾਇਕਾਂ ਦੀ, ਮੰਤਰੀਆਂ ਦੀ ਮੀਟਿੰਗ ਰੱਖੀ ਗਈ ਹੈ ਤੇ ਇਸ ਕਰਕੇ ਇਹਨਾਂ ਨੇ ਕੈਬਨਿਟ ਦੀ ਮੀਟਿੰਗ ਹੁਣ ਤੇਰਾਂ ਤੱਕ ਕਰਤੀ ਹੈ।
ਜੀ ਜੀ ਤੇ ਫਿਰ ਹੋਰ ਕੋਈ ਕਾਰਨ ਨਹੀਂ ਲੱਗਦੇ ਵੀ ਕਿਆ ਇਹ ਲਗਾਤਾਰ ਮੀਟਿੰਗ ਹੋ ਵੀ ਨਹੀਂ ਰਹੀ?
ਨਹੀਂ, ਮੀਟਿੰਗ ਪਹਿਲਾਂ ਨਾ ਹੋਣ ਦਾ ਤਾਂ ਕਾਰਨ ਇਹੋ ਸੀਗਾ because ਤੁਹਾਨੂੰ ਪਤਾ ਹੀ ਹੈਗਾ ਵੀ ਇੱਥੇ ਪੰਜਾਬ ਵਿੱਚ ਸਿਵਿਕ ਪੋਲਸ ਚੱਲ ਰਹੇ ਸੀ ਤੇ ਉਹ ਉਹ ਕਾਰਨ ਸੀਗਾ, model code of conduct in place ਸੀਗਾ, ਇਹਨਾਂ ਨੇ ਕਰਨਾ ਨਹੀਂ ਸੀ। ਪਰ ਹਾਂ, ਜਿਹੜੀ ਇਹ ਹੁਣ ਜਦੋਂ ਵੀ ਮੀਟਿੰਗ ਹੋਏਗੀ, ਜੇ ਤੇਰਾਂ ਫਰਵਰੀ ਨੂੰ ਹੁੰਦੀ ਆ, ਤੇ ਉੱਥੇ ਵੱਡੇ ਵੱਡੇ ਫੈਸਲੇ ਲਏ ਜਾਣੇ ਨੇ। ਐਕਸਾਈਜ਼ ਪਾਲਿਸੀ ਜਿਹੜੀ ਪੰਜਾਬ ਦੀ ਹੈਗੀ ਆ ਉਹ ਡਿਸਾਈਡ ਹੋਣੀ ਆ, ਮਾਈਨਿੰਗ ਪਾਲਿਸੀ ਬਾਰੇ ਗੱਲਬਾਤ ਹੋਣੀ ਆ, ਤੀਜਾ ਬਜਟ ਸੈਸ਼ਨ ਬਾਰੇ ਡਿਸਕਸ਼ਨ ਹੋਣੀ ਹੈ ਤੇ ਬਜਟ ਕਦੋਂ ਲੈ ਕੇ ਆਉਣਾ ਹੈ ਇਸ ਬਾਰੇ ਵੀ ਡਿਸਕਸ਼ਨ ਹੋਣੀ ਆ।
ਜੀ ਰੁਚਿਕਾ ਜੀ, ਇੱਕ ਲੋਕਾਂ ਦੇ ਮਨਾਂ 'ਚ ਇੱਕ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਵੀ ਕਿ ਆਮ ਆਦਮੀ ਪਾਰਟੀ ਦਿੱਲੀ 'ਚ ਹਾਰ ਗਈ ਤੇ ਚਰਚਾਵਾਂ ਚੱਲ ਰਹੀਆਂ ਵੀ ਹੁਣ ਕੇਜਰੀਵਾਲ ਸਮੇਤ ਹੋਰ ਆਮ ਆਦਮੀ ਪਾਰਟੀ ਦੇ ਜਿੰਨੇ ਵੱਡੇ ਲੀਡਰ ਨੇ ਉਹ ਪੰਜਾਬ 'ਚ ਡੇਰੇ ਲਗਾ ਲੈਣਗੇ, ਤੁਹਾਨੂੰ ਇਸ 'ਚ ਕਿੰਨੀ ਕੁ ਸੱਚਾਈ ਲੱਗਦੀ?
ਆਤਿਸ਼ ਜੀ, ਮੈਨੂੰ ਲੱਗਦਾ ਹੈ ਕਿ ਜੇ ਦਿੱਲੀ ਦੀ ਹਾਰ ਹੋਈ ਨਾ, ਹੋ ਸਕਦਾ ਹੈ ਉਹ ਪੰਜਾਬ ਦੇ ਲੀਡਰਾਂ ਵਾਸਤੇ ਇੱਕ ਗਲਤ ਖਬਰ ਹੋਵੇ, ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਵਾਸਤੇ ਉਹ ਵਧੀਆ ਵੀ ਨਿਕਲ ਸਕਦੀ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਵਾਸਤੇ ਹੋਰ ਕੋਈ ਹੋਰ ਕੋਈ ਆਪਣਾ ਪੋਲੀਟੀਕਲ ਸਰਵਾਈਵਲ ਵਾਸਤੇ ਹੋਰ ਕੋਈ ਚਾਰਾ ਹੀ ਨਹੀਂ ਰਹਿ ਗਿਆ ਬਟ ਕਿ ਉਹ ਇੱਥੇ ਗੁੱਡ ਗਵਰਨੈਂਸ ਦੇ ਦਾ ਮਾਡਲ ਇੱਕ ਸਥਾਪਿਤ ਕਰਨ।
ਜੀ ਜੀ
ਤੇ ਮੈਨੂੰ ਲੱਗਦਾ ਇਹ ਪੰਜਾਬ ਵਾਸਤੇ ਹੋ ਸਕਦਾ ਬਹੁਤ ਚੰਗੀ ਗੱਲ ਸਾਬਤ ਹੋਵੇ। ਹੁਣ ਜਿਹੜੇ ਦੋ ਸਾਲ ਰਹਿ ਗਏ ਨੇ, ਦੋ ਸਾਲ ਚੋਂ ਇੱਕ ਸਾਲ ਲਾਸਟ ਦਾ ਜਿਹੜਾ ਈਅਰ ਹੁੰਦਾ, ਸਾਨੂੰ ਪਤਾ ਹੈਗਾ ਵੀ ਉਹ ਸਿਰਫ ਪੋਲੀਟਿਕਿੰਗ ਵਾਸਤੇ ਰਹਿ ਜਾਂਦਾ ਹੈ, ਤੇ ਇੱਕ ਸਾਲ ਰਹਿ ਗਿਆ ਇਹਨਾਂ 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 ਕੋਲ ਜਿੱਥੇ ਇਹਨਾਂ ਨੇ ਕੰਮ ਕਰਕੇ ਦਿਖਾਣਾ ਹੈ ਤੇ ਉਹ ਕੰਮ ਇਹਨਾਂ ਨੇ ਅਗਲੇ ਇਲੈਕਸ਼ਨਾਂ ਤੋਂ ਪਹਿਲਾਂ ਯੂਜ਼ ਕਰਨਾ ਹੈ। ਜੇ ਇਹ ਸਤਾਈ ਵਿੱਚ ਵਾਪਸ ਚੋਣਾਂ ਵਿੱਚ ਚੋਣਾਂ ਲੜ ਕੇ ਵਾਪਸ ਆਉਣਾ ਚਾਹੁੰਦੇ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਇਹ ਪੰਜਾਬ ਵਾਸਤੇ ਚੰਗੀ ਗੱਲ ਹੋਵੇ।
ਫਿਰ ਤੁਸੀਂ ਕੀ ਮੰਨਦੇ ਹੋ ਵੀ ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਗਵਰਨੈਂਸ ਰਿਫਾਰਮਸ ਜਿਹੜੇ ਨੇ ਉਹ ਸਾਨੂੰ ਦੇਖਣ ਨੂੰ ਮਿਲ ਸਕਦੇ?
ਬਿਲਕੁਲ ਜੀ, ਬਿਲਕੁਲ। ਮੈਨੂੰ ਲੱਗਦਾ ਹੈ ਗਵਰਨੈਂਸ ਰਿਫਾਰਮਸ ਹੋਣਗੇ, ਬੈਟਰ ਗਵਰਨੈਂਸ ਦਿੱਤੀ ਜਾਵੇਗੀ, ਲਾਅ ਐਂਡ ਆਰਡਰ ਦੇ ਇਸ਼ੂ ਜਿਹੜਾ ਬਹੁਤ ਵੱਡਾ ਇਸ਼ੂ ਜਿਹੜੇ ਸਾਰੇ ਆਮ ਆਦਮੀ ਨੂੰ ਟੱਚ ਕਰਦਾ ਹੈ, ਉਸ ਤੇ ਧਿਆਨ ਦਿੱਤਾ ਜਾਏਗਾ। ਮੈਨੂੰ ਲੱਗਦਾ ਹੈ ਕਿ ਇੰਡਸਟਰੀਲਾਈਜੇਸ਼ਨ ਵੱਲ ਧਿਆਨ ਦਿੱਤਾ ਜਾਏਗਾ, ਇੱਥੇ ਇਨਵੈਸਟਮੈਂਟ ਫਰੈਂਡਲੀ ਐਟਮੋਸਫੇਅਰ ਬਣਾਇਆ ਜਾਏਗਾ ਤੇ ਜਿਹੜੀ ਇੰਡਸਟਰੀ ਪੰਜਾਬ ਸਰਕਾਰ ਤੋਂ ਨਾਰਾਜ਼ ਚੱਲ ਰਹੀ ਹੈ, ਮੈਨੂੰ ਲੱਗਦਾ ਉਹਨੂੰ ਕੋਸ਼ਿਸ਼ ਕੀਤੀ ਜਾਏਗੀ ਵੀ ਉਹ ਇੰਡਸਟਰੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾਇਆ ਜਾਵੇ। ਤੇ ਦੂਜਾ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਸੀਗਾ ਵੀ ਕੀ ਹੋ ਸਕਦਾ ਇੱਥੇ ਕਿ ਕੇਜਰੀਵਾਲ ਸਾਹਿਬ ਇੱਥੇ ਆ ਜਾਣ, ਮੈਨੂੰ ਨਹੀਂ ਲੱਗਦਾ ਉਹ ਇਹੋ ਜਿਹੀ ਗਲਤੀ ਕਰਨਗੇ।
ਬਿਲਕੁਲ ਬਿਲਕੁਲ ਜੀ।
ਜੇ ਉਹ ਦਿੱਲੀ ਬੈਠ ਕੇ ਮਾਈਕਰੋ ਮੈਨੇਜ ਕਰ ਸਕਦੇ ਨੇ ਤੇ ਉਹ ਉਹਨਾਂ ਨੂੰ ਕੀ ਲੋੜ ਪਈ ਹੈ ਵੀ ਇੱਥੇ ਆਉਣ ਤੇ ਨਾਲੇ ਬੀਜੇਪੀ ਦੀ attraction, I mean, he why would he want to attract B J P?
ਇੱਕ ਪੋਲੀਟੀਕਲ ਮੁੱਦਾ ਦੇਣ ਬਾਕੀ ਵਿਰੋਧੀਆਂ ਨੂੰ।
ਬਿਲਕੁਲ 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 ਬਿਲਕੁਲ।
ਤੇ ਨਾਲ ਹੀ ਅਸੀਂ ਹੋਰ ਵੀ ਜਾਣਨਾ ਚਾਹਾਂਗੇ ਵੀ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਹੈ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ, ਕੀ ਸਰਕਾਰ ਉਸ ਵਾਲੇ ਪਾਸੇ ਵੀ ਕੋਈ ਧਿਆਨ ਦੇ ਸਕਦੀ ਹੈ?
ਆਤਿਸ਼ ਜੀ, ਇਹਦੇ ਵਿੱਚ ਨਾ ਸਰਕਾਰ ਜਿਹੜਾ ਕੰਮ ਕਰ ਸਕਦੀ ਹੈ ਅੱਜ ਦੀ ਡੇਟ, ਜਦੋਂ ਤੋਂ ਜੀਐਸਟੀ ਆਇਆ, ਜੀਐਸਟੀ ਰਜੀਮ ਜਦੋਂ ਤੋਂ ਆਇਆ, ਤੇ ਜਿਹੜਾ ਜਿਹੜੀ ਸਟੇਟ ਗਵਰਨਮੈਂਟਸ ਨੇ ਉਹਨਾਂ ਕੋਲ ਬਹੁਤ ਘੱਟ ਲੈਵਰੇਜ ਹੈਗੀ ਆ ਮੈਨੂਵਰਿੰਗ ਵਾਸਤੇ, ਫਿਸਕਲ ਮੈਨੂਵਰਿੰਗ ਵਾਸਤੇ ਜਿਹਨੂੰ ਆਪਾਂ ਕਹੀਏ। ਜੋ ਵੀ ਸਰਕਾਰ ਆਂਦੀ ਹੈ, ਬਹੁਤ ਜ਼ਿਆਦਾ ਡਿਪੈਂਡੈਂਟ ਜਿਹੜੀ ਹੈਗੀ ਆ ਹਰ ਇੱਕ ਸਟੇਟ ਗਵਰਨਮੈਂਟ ਦੀ ਸੈਂਟਰਲ ਫੰਡਸ ਤੇ ਹੈਗੀ ਆ।
ਜੀ।
ਆਮ ਆਦਮੀ ਪਾਰਟੀ, ਪੰਜਾਬ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਆ।
ਬਿਲਕੁਲ।
ਤੇ ਜਦੋਂ ਆਪੋਜੀਸ਼ਨ ਪਾਰਟੀ ਰੂਲ ਸਟੇਟ ਹੋਵੇ ਤਾਂ ਅਸੀਂ ਪਾਸਟ ਵਿੱਚ ਜਦੋਂ ਜਾ ਕੇ ਦੇਖੀਏ, ਹਮੇਸ਼ਾ ਉਹਨਾਂ ਨੇ ਸੈਂਟਰ ਨਾਲ ਕਾਫੀ ਬਣਾ ਕੇ ਰੱਖੀ।
ਜੀ। ਜੀ।
ਇਹੋ ਕਾਰਨ ਸੀਗਾ ਵੀ ਇੱਥੇ ਕਦੇ ਵੀ ਫੰਡਸ ਦੀ ਘਾਟ ਨਹੀਂ ਪਈ। ਪਰ ਪਿਛਲੇ ਕੁਝ ਸਮੇਂ ਤੋਂ ਜਿਹੜਾ ਪੰਜਾਬ ਦੀ ਆਪ ਗਵਰਨਮੈਂਟ ਹੈ ਤੇ ਬੀਜੇਪੀ ਲੈਡ ਸੈਂਟਰ ਹੈ, they have been at daggers drawn. ਉਹ ਆਪਸ ਵਿੱਚ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਭਿੜ ਰਹੇ ਨੇ। ਇਹੋ ਕਾਰਨ ਹੈ ਵੀ ਬਹੁਤ ਸਾਰੀ ਜਗ੍ਹਾ ਤੇ ਸਾਡੇ ਜਿਹੜੇ ਫੰਡਸ ਨੇ ਉਹ ਸਕਵੀਜ਼ ਹੋ ਰਹੇ ਨੇ।
ਜੀ।
ਸੋ ਇਹ ਜਿਹੜਾ ਪੋਲੀਟੀਕਲੀ ਜੇ ਆਪਾਂ ਇਸ ਗੱਲ ਨੂੰ ਲੈ ਕੇ ਜਾਈਏ ਤਾਂ ਹੋ ਸਕਦਾ ਹੈ ਬੀਜੇਪੀ ਲੈਡ ਸੈਂਟਰ ਜਿਹੜਾ ਹੈਗਾ ਉਹ they might use this opportunity to further alienate Aam Aadmi Party from the voters, ਹੈ ਨਾ?
ਜੀ।
ਉਹ ਵੀ ਹੋ ਸਕਦਾ। ਤੇ ਇਹ ਵੀ ਹੋ ਸਕਦਾ ਵੀ ਪੰਜਾਬ ਦੇ ਜਿਹੜੇ ਲੀਡਰਸ ਨੇ ਉਹ ਥੋੜੇ ਸੂਝਵਾਨ ਹੋ ਜਾਣ, ਉਹ ਥੋੜੀ ਸਮਝ ਰੱਖਣ ਤੇ ਉਹ ਸੈਂਟਰ ਨਾਲ ਬਣਾ ਕੇ ਰੱਖਣ ਤਾਂ ਜੋ ਇੱਥੋਂ ਫੰਡਸ ਮਿਲਦੇ ਰਹਿਣ। ਇਹ ਇੱਕ ਬਾਰਡਰ ਸਟੇਟ ਹੈਗੀ ਆ, ਹੈ ਨਾ?
ਜੀ।
ਇੱਥੇ ਇਸ ਤਰ੍ਹਾਂ ਦੀ ਫਿਸਕਲ ਐਮਰਜੈਂਸੀ ਜਾਂ ਕਿਸੇ ਵੀ ਤਰ੍ਹਾਂ ਦੀ ਲਾਅ ਆਰਡਰ ਸਿਚੁਏਸ਼ਨ ਆਪਾਂ ਅਫੋਰਡ ਨਹੀਂ ਕਰ ਸਕਦੇ ਤੇ I am sure things will improve.
ਜੀ। ਜੀ ਰੁਚਿਕਾ ਜੀ, ਇਸ ਦੇ ਨਾਲ ਹੀ ਜੇ ਗੱਲ ਆਪਾਂ ਭਾਜਪਾ ਦੀ ਵੀ ਕਰ ਲਈਏ, ਕਿਉਂਕਿ ਭਾਜਪਾ ਹੁਣ ਤਾਜੀ ਤਾਜੀ ਦਿੱਲੀ ਜਿੱਤ ਕੇ ਆਈ ਹੈ ਤੇ ਚਰਚਾਵਾਂ ਦਾ ਦੌਰ ਚੱਲ ਰਿਹਾ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਭਾਜਪਾ ਦਾ ਅਗਲਾ ਨਿਸ਼ਾਨਾ ਪੰਜਾਬ ਵੀ ਹੋ ਸਕਦਾ, ਕਿ ਤੁਹਾਨੂੰ ਲੱਗਦਾ ਵੀ ਕਿ ਇਸ 'ਚ ਸੱਚਾਈ ਹੋ ਸਕਦੀ ਹੈ?
ਆਤਿਸ਼ ਜੀ, ਇਹ ਸਭ ਤੋਂ ਪੋਲੀਟੀਕਲ ਸਟੇਟਮੈਂਟਸ ਵੀ ਹੁੰਦੀਆਂ ਨੇ। ਤੁਹਾਨੂੰ ਅਸੀਂ ਇੰਨੇ ਸਾਲ ਹੋ ਗਏ ਸਾਨੂੰ, ਹੈ ਨਾ, ਮੀਡੀਆ ਵਿੱਚ ਇੱਥੇ ਕਵਰ ਕਰਦੇ ਹੋਏ, ਤੇ ਇਹ ਸਭ ਪੋਲੀਟੀਕਲ ਸਟੇਟਮੈਂਟਸ ਵੀ ਹੁੰਦੀਆਂ ਨੇ।
ਹਰ ਇੱਕ ਕੋਈ ਆਪਣੀ ਮਸਲਸ, ਜਿਹਨੂੰ ਆਪਾਂ ਕਹਿੰਦੇ ਹਾਂ ਮਸਲਸ ਫਲੈਕਸ ਕਰਦਾ ਹੈ, ਹੈ ਨਾ?
ਜੀ।
ਜਦੋਂ ਦੂਜਾ ਧਿਰਾ ਜਿਹੜਾ ਹੋਵੇ ਉਹ ਨੀਚੇ ਹੋ ਜਾਵੇ ਤੇ ਜਿਹੜਾ ਆਪੋਜੀਸ਼ਨ ਵਾਲਾ ਧਿਰਾ ਹੁੰਦਾ ਫਿਰ ਆਪਣੀ ਮਸਲ ਫਲੈਕਸ ਕਰਦਾ ਹੈ।
ਜੀ ਬਿਲਕੁਲ।
ਤੇ ਮੈਨੂੰ ਲੱਗਦਾ ਹੈ ਮੋਰ ਆਫ ਮਸਲ ਫਲੈਕਸਿੰਗ ਹੈਗੀ ਆ, ਬਟ ਬਾਕੀ ਇੱਥੇ ਕੁਝ ਵੀ ਕਿਹਾ ਨਹੀਂ ਜਾ ਸਕਦਾ।
ਸਿਆਸਤ ਦਾ ਕੁਝ ਵੀ ਹੋ ਸਕਦਾ।
ਸਿਆਸਤ ਕੁਝ ਵੀ ਹੋ ਸਕਦਾ ਹੈ, ਕਦੇ ਵੀ ਕੁਝ ਵੀ ਹੋ ਸਕਦਾ ਹੈ। ਆਪਾਂ ਮਹਾਰਾਸ਼ਟਰ ਦੇਖਿਆ ਹੀ ਹੈਗਾ।
ਬਿਲਕੁਲ ਬਿਲਕੁਲ। ਚਲੋ, ਬਹੁਤ ਬਹੁਤ ਧੰਨਵਾਦ ਰੁਚਿਕਾ ਮੈਮ, ਤੁਸੀਂ ਆਪਣਾ ਸਮਾਂ ਦਿੱਤਾ।
Thank you.
ਇਹ ਸਨ ਦੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਰੁਚਿਕਾ ਐਮ ਖੰਨਾ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਦਿੱਲੀ ਨਤੀਜਿਆਂ ਤੋਂ ਬਾਅਦ ਆਖਿਰਕਾਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਦਿੱਲੀ ਦੇ ਵਿੱਚ ਕਿਉਂ ਸੱਦਿਆ, ਜਾਂ ਫਿਰ ਪੰਜਾਬ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ 'ਚ ਕੀ ਸਾਨੂੰ ਜਿਹੜੇ ਨੇ ਗਵਰਨੈਂਸ ਰਿਫਾਰਮਸ ਦੇਖਣ ਨੂੰ ਮਿਲ ਸਕਦੇ ਨੇ, ਜਾਂ ਜਿਹੜੇ ਭਾਜਪਾ ਦੇ ਹੁਣ ਚਰਚੇ ਚੱਲ ਰਹੇ ਨੇ ਉਸ 'ਚ ਕਿੰਨੀ ਕੁ ਸੱਚਾਈ ਹੈ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕੀਤੀ ਹੈ। ਤੇ ਹੁਣ ਅਗਲੇ ਹਫਤੇ ਫੇਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।